ਦਿੱਲੀ ਸਰਕਾਰ ਨੇ ਵੀ ਬਹੁਤ ਵੱਡਾ ਤੇ ਅਹਿਮ ਫੈਸਲਾ ਲਿਆ ਵਾ। ਇੱਕ ਐਡਵਾਈਜ਼ਰੀ ਜਾਰੀ ਕੀਤੀ ਹੈ ਕਿ ਜਿਹੜੀ ਕੁਰਬਾਨੀ ਹੈ, ਉਹਦੇ ਤੇ ਬਹੁਤ ਚੀਜ਼ਾਂ ਤੇ ਜਿਹੜੀ ਹੈ ਰੋਕ ਲਗਾ ਦਿੱਤੀ ਗਈ ਹੈ।
ਮੈਂ amritsar SPCA ਜਦੋਂ ਇੰਸਪੈਕਟਰ ਸੀ, ਇਸੇ ਬੱਕਰ ਮੰਡੀ ਤੋਂ ਮੈਂ ਭੇਡੂ ਔਰ ਬੱਕਰੇ ਦੋ ਵਾਰੀ ਚੁੱਕ ਕੇ ਖੜੇ ਸੀ, ਕਿਉਂਕਿ ਉਹ ਜ਼ਖਮੀ ਸੀ, ਉਹਨਾਂ ਨੂੰ ਕੀੜੇ ਪਏ ਹੋਏ ਸੀ। ਔਰ ਮੈਂ amritsar ਸਲਾਟਰ ਹਾਊਸ ਤੇ ਵੀ ਰੇਡ ਕੀਤਾ ਸੀ। ਮੈਂ ਉੱਥੇ ਵੀ ਦੇਖਿਆ ਸੀ ਮੌਕੇ ਤੇ ਜਾ ਕੇ ਕਿ ਪ੍ਰੈਗਨੈਂਟ ਬੱਕਰੀਆਂ ਨੂੰ ਕੱਟਿਆ ਗਿਆ ਸੀ।
ਕੋਈ ਰਾਈਟ ਨਹੀਂ ਬਣਦਾ ਕਿ ਸਾਨੂੰ ਕਿ ਅਸੀਂ ਬੇਜ਼ੁਬਾਨ ਦੀ ਜਿਹੜੀ ਹੱਤਿਆ ਕਰਕੇ ਤੇ ਆਪਣੀਆਂ ਜਿਹੜੀਆਂ ਖੁਸ਼ੀਆਂ ਜਿਹੜੀਆਂ ਵੰਡੀਏ।
ਬੇਜੁਬਾਨ ਦੀ ਬਦਦੁਆ ਲੈ ਕੇ ਅਸੀਂ ਆਪਣਾ ਢਿੱਡ ਭਰੀਏ, ਕਦੀ ਵੀ ਬੇਜੁਬਾਨ ਦੀ ਬਦਦੁਆ ਖਾਲੀ ਨਹੀਂ ਜਾਂਦੀ।
ਵੀ ਹਾਏ ਜਿਹੜੀ ਹੈ, ਚਾਹੇ ਉਹ ਇਨਸਾਨ ਦੀ ਹੈ, ਚਾਹੇ ਜਾਨਵਰ ਦੀ ਹੈ, ਕਦੀ ਵੀ ਖਾਲੀ ਨਹੀਂ ਜਾਂਦੀ।
ਕੱਟਣਾ ਹੀ ਨਹੀਂ ਚਾਹੀਦਾ ਇਹਨਾਂ ਨੂੰ, ਮਾਰਨਾ ਹੀ ਨਹੀਂ ਚਾਹੀਦਾ। ਇਹ ਵੀ ਦੁਨੀਆ ਤੇ ਜੀਣ ਆਏ ਨੇ, ਪਰ ਇਹਨਾਂ ਨੂੰ ਜੀਣ ਤਾਂ ਦਿਓ।
ਅੱਜ ਪੂਰੇ ਦੇਸ਼ ਦੇ ਵਿੱਚ ਜਿਹੜੀ ਬਕਰੀਦ ਜਿਹੜੀ ਮਨਾਈ ਜਾ ਰਹੀ ਹੈ, ਭਾਰਤ ਜਿਹੜਾ ਵਾ ਡੈਮੋਕ੍ਰੈਟਿਕ ਦੇਸ਼ ਹੈ, ਸਾਰਿਆਂ ਨੂੰ ਪੂਰਾ ਰਾਈਟ ਆ ਆਪਣਾ ਆਪਣਾ ਤਿਉਹਾਰ ਜਿਹੜਾ ਸੈਲੀਬ੍ਰੇਟ ਕਰਨ ਦਾ। ਲੇਕਿਨ ਅਸੀਂ ਦੇਖ ਰਹੇ ਹਾਂ ਵੀ ਜਿਹੜੀ ਕੁਰਬਾਨੀ ਹੈ ਬਕਰੀਦ ਤੇ, ਜਿਹੜੇ ਬਹੁਤ ਸਾਰੇ ਜਿਹੜੇ ਬੇਜ਼ੁਬਾਨ ਨੇ, ਉਹਨਾਂ ਦੀ ਕੁਰਬਾਨੀ ਦਿੱਤੀ ਜਾਂਦੀ ਹੈ। ਮੈਂ ਕਹਾਂਗਾ ਬਹੁਤ ਹੀ ਜ਼ਿਆਦਾ ਨਿੰਦਨੀय ਹੈ। ਕਿਸੇ ਦੀ ਹਾਏ ਲੈ ਕੇ, ਕਿਸੇ ਦੀ ਜਾਨ ਗਵਾ ਕੇ ਕਦੀ ਵੀ ਪਰਮਾਤਮਾ ਜਿਹੜਾ ਵਾ ਉਹ ਖੁਸ਼ ਨਹੀਂ ਹੁੰਦਾ। ਸੋ ਅੱਜ ਅਸੀਂ ਕੋਸ਼ਿਸ਼ ਵੀ ਕੀਤੀ ਹੈ, ਕੁਝ ਬੱਕਰੇ ਜਿਹੜੇ ਖਰੀਦ ਕੇ ਉਹਨਾਂ ਦੀ ਜਾਨ ਵੀ ਬਚਾਉਣ ਦੀ ਕੋਸ਼ਿਸ਼ ਕੀਤੀ ਹੈ। ਇਹ ਇੱਕ ਛੋਟਾ ਜਿਹਾ ਐਫਰਟਸ ਹੈ, ਕਿਉਂਕਿ ਹਰ ਕਿਤੇ ਅਸੀਂ ਨਹੀਂ ਪਹੁੰਚ ਸਕਦੇ। ਇੱਥੇ ਅਸੀਂ ਅਪੀਲ ਕਰਾਂਗੇ ਸਾਰੇ ਭਰਾਵਾਂ ਨੂੰ ਵੀ ਜਿਹੜੀ ਇਕੋ ਫਰੈਂਡਲੀ ਜਿਹੜੀ ਹੈ ਈਦ, ਉਹ ਜਿਹੜੀ ਸੈਲੀਬ੍ਰੇਟ ਕੀਤੀ ਜਾਏ। ਇਕੋ ਫਰੈਂਡਲੀ ਦਾ ਮਤਲਬ ਕੀ ਹੈ? ਈਦ ਦਾ ਮਤਲਬ ਹੈ ਖੁਸ਼ੀਆਂ ਨੂੰ ਵੰਡਣਾ। ਖੁਸ਼ੀਆਂ ਅਸੀਂ ਕਿਸ ਤਰ੍ਹਾਂ ਵੰਡ ਸਕਦੇ ਹਾਂ? ਅਸੀਂ ਬਹੁਤ ਸਾਰੇ ਧਰਮਾਂ ਦੇ ਵਿੱਚ ਦੇਖਦੇ ਹਾਂ ਕਿ ਲੋਕਾਂ ਨੂੰ ਖੀਰ ਵੰਡ ਕੇ, ਸੇਵੀਆਂ ਵੰਡ ਕੇ, ਲੰਗਰ ਲਗਾ ਕੇ, ਗਰੀਬ ਨੂੰ ਦਾਨ ਕਰਕੇ, ਜ਼ਰੂਰਤਮੰਦ ਦੀ ਹੈਲਪ ਕਰਕੇ ਅਸੀਂ ਜਿਹੜੀ ਆ ਉਹ ਤਿਉਹਾਰ ਜਿਹੜਾ ਸੈਲੀਬ੍ਰੇਟ ਕਰ ਸਕਦੇ ਹਾਂ। ਅੱਜ ਦੇ ਤਿਉਹਾਰ ਦੇ ਵਿੱਚ ਸਾਡੀ ਭਾਰਤ ਸਰਕਾਰ ਨੇ, ਦਿੱਲੀ ਸਰਕਾਰ ਨੇ ਵੀ ਬਹੁਤ ਵੱਡਾ ਤੇ ਅਹਿਮ ਫੈਸਲਾ ਲਿਆ ਵਾ। ਇੱਕ ਐਡਵਾਈਜ਼ਰੀ ਜਾਰੀ ਕੀਤੀ ਹੈ ਕਿ ਜਿਹੜੀ ਕੁਰਬਾਨੀ ਹੈ, ਉਹਦੇ ਤੇ ਬਹੁਤ ਚੀਜ਼ਾਂ ਤੇ ਜਿਹੜੀ ਹੈ ਰੋਕ ਲਗਾ ਦਿੱਤੀ ਗਈ ਹੈ। ਈਵਨ ਕਿ ਯੂਪੀ ਦੇ ਵਿੱਚ ਵੀ ਜਿਹੜੇ ਯੋਗੀ ਸੀਐਮ ਨੇ, ਉਹਨਾਂ ਵੱਲੋਂ ਵੀ ਐਡਵਾਈਜ਼ਰੀ ਜਾਰੀ ਕੀਤੀ ਗਈ ਹੈ। ਬਹੁਤ ਸਾਰੀਆਂ ਜਿਹੜੀਆਂ ਚੀਜ਼ਾਂ ਨੇ ਜੋ ਪਹਿਲਾਂ ਹੁੰਦੀਆਂ ਸੀ, ਉਹਨਾਂ ਤੇ ਮਨਾਹੀ ਕੀਤੀ ਗਈ ਹੈ। ਸੋਸ਼ਲ ਮੀਡੀਆ ਤੇ ਕੋਈ ਵੀ ਪੋਸਟ ਪਾਉਣ ਤੋਂ ਮਨਾ ਕਰ ਦਿੱਤਾ ਗਿਆ।
ਅੱਜ ਮਾਡਰਨ ਯੁੱਗ ਦੇ ਵਿੱਚ ਅਸੀਂ ਰਹਿ ਰਹੇ ਹਾਂ ਤੇ ਮੈਂ ਇੱਥੇ ਮੈਸੇਜ ਦੇਣਾ ਚਾਹਾਂਗਾ ਵੀ ਜਿਸ ਤਰੀਕੇ ਦੇ ਨਾਲ ਸਾਨੂੰ ਜੀਣ ਦਾ ਹੱਕ ਹੈ, ਉਸੇ ਤਰੀਕੇ ਦੇ ਨਾਲ ਜਿਹੜਾ ਹੈ ਬੇਜ਼ੁਬਾਨਾਂ ਨੂੰ ਵੀ ਜੀਣ ਦਾ ਹੱਕ ਹੈ ਤੇ ਕੋਈ ਰਾਈਟ ਨਹੀਂ ਬਣਦਾ ਕਿ ਅਸੀਂ ਬੇਜ਼ੁਬਾਨ ਦੀ ਜਿਹੜੀ ਹੱਤਿਆ ਕਰਕੇ ਤੇ ਆਪਣੀਆਂ ਜਿਹੜੀਆਂ ਖੁਸ਼ੀਆਂ ਜਿਹੜੀਆਂ ਵੰਡੀਏ।
ਅੱਜ ਬੱਕਰ ਮੰਡੀ ਦੇ ਵਿੱਚ ਕਿਤੇ ਅਕਸਰ ਬੱਕਰ ਕਾਫੀ ਭਰੇ ਹੁੰਦੇ ਆ, ਅੱਜ ਬਿਲਕੁਲ ਖਾਲੀ ਹੋਏ ਪਏ ਜੰਗਲੇ ਸਾਰੇ।
ਬਿਲਕੁਲ ਸਰ, ਅਸੀਂ ਦੇਖ ਰਹੇ ਹਾਂ ਵੀ ਮੇਬੀ ਕ੍ਰਾਈਸਿਸ ਕਰਕੇ ਜਿਹੜਾ ਪਿੱਛੇ ਭਾਰਤ ਤੇ ਪਾਕਿਸਤਾਨ ਦਾ ਜਿਹੜਾ ਯੁੱਧ ਜਿਹੜਾ ਸ਼ੁਰੂ ਹੋਇਆ ਸੀ, ਉਹਦੇ ਕਰਕੇ ਕੁਛ ਜਿਹੜੀ ਮੰਡੀ ਆ ਉਹ ਡਾਊਨ ਹੈ। ਬਾਕੀ ਓਵਰਆਲ ਜਿਹੜਾ ਅਸੀਂ ਇਹ ਪੂਰੇ ਭਾਰਤ ਦੀ ਗੱਲ ਕਰੀਏ ਤੇ ਪੂਰੇ ਭਾਰਤ ਦੇ ਵਿੱਚ ਲੱਖਾਂ ਦੇ ਹਿਸਾਬ ਨਾਲ ਜਿਹੜੀਆਂ ਕੁਰਬਾਨੀਆਂ ਦਿੱਤੀਆਂ ਜਾਣਗੀਆਂ। ਤੇ ਇੱਕ ਹੋਰ ਮੈਂ ਚੀਜ਼ ਇੱਥੇ ਕਵਾਂਗਾ ਵੀ ਹਾਏ ਜਿਹੜੀ ਹੈ, ਚਾਹੇ ਉਹ ਇਨਸਾਨ ਦੀ ਹੈ ਚਾਹੇ ਜਾਨਵਰ ਦੀ ਹੈ, ਕਦੀ ਵੀ ਖਾਲੀ ਨਹੀਂ ਜਾਂਦੀ। ਤੇ ਜੋ ਲੋਕ ਇਹ ਕੰਮ ਕਰਦੇ ਨੇ, ਇਹ ਨਾ ਸੋਚਣ ਕਿ ਅਸੀਂ ਕਿਸੇ ਦੀ ਹਾਏ ਲੈ ਕੇ ਅਸੀਂ ਸੁਖੀ ਰਹਿ ਲਾਂਗੇ। ਇੱਥੇ ਮੈਂ ਸਿਰਫ ਈਦ ਦੀ ਗੱਲ ਨਹੀਂ ਕਰਾਂਗਾ, ਸਾਊਥ ਦੇ ਵਿੱਚ ਬਹੁਤ ਸਾਰੇ ਇਹੋ ਜਿਹੇ ਮੰਦਿਰ ਨੇ ਜਿੱਥੇ ਹਾਲ ਵੀ ਜਿਹੜੀ ਬਲੀ ਦੀ ਜਿਹੜੀ ਪ੍ਰਥਾ ਚੱਲ ਰਹੀ ਹੈ। ਉਹਦੇ ਵਾਸਤੇ ਅਸੀਂ ਜਿਹੜੇ ਭਾਰਤ ਦੇ ਪ੍ਰਧਾਨ ਮੰਤਰੀ ਨੇ narendra modi ਜੀ, ਉਹਨਾਂ ਨੂੰ ਵੀ ਅਸੀਂ ਜਿਹੜਾ ਪੱਤਰ ਜਿਹੜੇ ਲਿਖ ਚੁੱਕੇ ਹਾਂ ਵੀ ਜਿੱਥੇ ਜਿੱਥੇ ਵੀ ਇਹ ਚੀਜ਼ ਹੋ ਰਹੀ ਹੈ, ਉੱਥੇ ਪੂਰਨ ਤੌਰ ਤੇ ਪਾਬੰਦੀ ਹੋਣੀ ਚਾਹੀਦੀ ਹੈ ਤੇ ਸਾਨੂੰ ਵੀ ਜਿਹੜੇ ਆ ਬੇਜ਼ੁਬਾਨ ਨੇ ਉਹਨਾਂ ਤੇ ਤਰਸ ਕਰਨਾ ਚਾਹੀਦਾ ਤੇ ਜਿਹੜੇ ਸਾਡੇ ਤਿਉਹਾਰ ਨੇ ਉਹ ਖੁਸ਼ੀਆਂ ਨਾਲ ਸੈਲੀਬ੍ਰੇਟ ਕਰਨੇ ਚਾਹੀਦੇ।
ਪਰ ਕਈ ਖਬਰਾਂ ਵੀ ਸਾਹਮਣੇ ਆ ਰਹੀਆਂ, ਮੁਸਲਿਮ ਦੇਸ਼ਾਂ ਦੇ ਵਿੱਚ ਵੀ ਕੁਰਬਾਨੀ ਬੰਦ ਕਰ ਦਿੱਤੀ ਗਈ ਹੈ।
ਬਿਲਕੁਲ, ਦੇਖੋ ਮੋਰੋਕੋ ਦੇਸ਼ ਜਿਹੜਾ ਬਹੁਤ ਹੀ ਪੂਰਾ ਮੁਸਲਿਮਾਂ ਦਾ ਦੇਸ਼ ਹੈ, ਉੱਥੇ ਪੂਰਨ ਤੌਰ ਤੇ ਜਿਹੜੀ ਇਸ ਸਾਲ 2025 ਦੇ ਵਿੱਚ ਪਾਬੰਦੀ ਲਾਈ ਗਈ ਹੈ, ਕਿਉਂਕਿ ਪਿਛਲੇ ਸਾਲਾਂ ਦੇ ਵਿੱਚ ਜਦੋਂ ਉੱਥੇ ਕੁਰਬਾਨੀ ਦਿੱਤੀ ਜਾਂਦੀ ਸੀ, ਇੱਕ ਐਸਾ ਕ੍ਰਾਈਸਿਸ ਆਇਆ ਉੱਥੇ ਕਿ ਉੱਥੇ ਪਸ਼ੂ ਵਪਾਰ ਜਿਹੜਾ ਘਟ ਗਿਆ, ਜਿਹਦੇ ਕਰਕੇ ਜਿਹੜੇ ਜੋ ਉਹਦੇ ਪਰਿਣਾਮ ਨੇ ਉਹ ਪੂਰੇ ਦੇਸ਼ ਨੂੰ ਭੁਗਤਣੇ ਪੈ ਰਹੇ। ਲੇਕਿਨ ਅੱਜ ਉਸ ਦੇਸ਼ ਨੂੰ ਪਤਾ ਲੱਗ ਗਿਆ ਕਿ ਅਸੀਂ ਜਿਹੜੀ ਕੁਰਬਾਨੀ ਹੈ ਉਹ ਨਹੀਂ ਦੇਵਾਂਗੇ ਤੇ ਸਾਡਾ ਜਿਹੜਾ ਈਕੋਸਿਸਟਮ ਉਹ ਠੀਕ ਰਹੇਗਾ। ਇੱਥੇ ਮੈਂ ਸਾਰੀਆਂ ਸਰਕਾਰਾਂ ਨੂੰ, ਭਾਰਤ ਸਰਕਾਰ ਨੂੰ ਵੀ ਅਪੀਲ ਕਰਦਾ ਕਿ ਪੂਰੇ ਦੇਸ਼ ਦੇ ਵਿੱਚ ਇਹ ਚੀਜ਼ ਲਾਗੂ ਹੋਣੀ ਚਾਹੀਦੀ ਹੈ ਤਾਂ ਕਿ ਜਿਹੜਾ ਈਕੋਸਿਸਟਮ ਆ ਉਹ ਸਾਡਾ ਠੀਕ ਰਹਿ ਸਕੇ।
ਕੀ ਲੋਕਾਂ ਨੂੰ ਕੀ ਮੈਸੇਜ ਦੇਣਾ ਚਾਹੋਗੇ ਜਿਨ੍ਹਾਂ ਦੀ ਸੋਚ ਹੈਗੀ ਕਿ ਬਲੀ ਦੇ ਨਾਲ ਹੀ ਰੱਬ ਖੁਸ਼ ਹੁੰਦਾ?
ਦੇਖੋ, ਸਭ ਤੋਂ ਵੱਡਾ ਮੈਂ ਮੈਸੇਜ ਉਹਨਾਂ ਨੂੰ ਦੇਣਾ ਚਾਹਾਂਗਾ, ਮੈਂ ਪਹਿਲਾਂ ਵੀ ਇੱਕ ਗੱਲ ਕਹੀ ਹੈ ਕਿ ਕਿਸੇ ਨੂੰ ਦੁੱਖ ਦੇ ਕੇ ਅਸੀਂ ਸੁਖੀ ਨਹੀਂ ਰਹਿ ਸਕਦੇ। ਤੇ ਜਿਹੜੀ ਬਲੀ ਹੈ ਉਹ ਤੇ ਜਿਹੜੀ ਕੁਰਬਾਨੀ ਹੈ, ਇੱਕ ਪ੍ਰਥਾ ਜਿਹੜੀ ਬਣਾਈ ਗਈ ਸੀਗੀ ਕਿ ਆਪਣੀ ਸਭ ਤੋਂ ਅਜੀਜ਼ ਚੀਜ਼ ਇੱਕ ਬੱਕਰਾ ਪਹਿਲਾਂ ਪਾਲਦੇ ਛੋਟੇ ਬੱਚੇ ਨੂੰ, ਫਿਰ ਵੱਡਾ ਕਰਕੇ ਫਿਰ ਜਿਹੜੀ ਉਹਦੀ ਕੁਰਬਾਨੀ ਦਿੱਤੀ ਜਾਂਦੀ ਸੀ। ਲੇਕਿਨ ਅੱਜ ਕੱਲ੍ਹ ਅਸੀਂ ਦੇਖਦੇ ਹਾਂ ਕਿ ਦੁਕਾਨਾਂ ਤੋਂ ਖਰੀਦ ਕੇ ਤੇ ਉਹਦੀ ਜਿਹੜੀ ਬਲੀ ਦਿੱਤੀ ਜਾਂਦੀ ਹੈ। ਉਹ ਲੋਕਾਂ ਨੂੰ ਇਹ ਮੈਸੇਜ ਹੈ ਕਿ ਉਹ ਇਹ ਮਤ ਸੋਚਣ ਕਿ ਅਸੀਂ ਕਿਸੇ ਜਾਨਵਰ ਦਾ ਨੁਕਸਾਨ ਕਰ ਦਾਂਗੇ ਤੇ ਅਸੀਂ ਜਿਹੜਾ ਵਾ ਸਾਡਾ ਪਰਿਵਾਰ ਜਿਹੜਾ ਖੁਸ਼ ਰਹੇਗਾ। ਨਾ ਹੀ ਕੋਈ ਵੀ ਪਰਮਾਤਮਾ ਜਿਹੜਾ ਉਸ ਚੀਜ਼ ਦੇ ਵਿੱਚ, ਉਸ ਹੱਕ ਦੇ ਵਿੱਚ ਨਹੀਂ ਹੈਗਾ, ਨਾ ਹੀ ਕਿਸੇ ਗੁਰੂ ਧਾਰਮਿਕ ਜਿਹੜਾ ਗ੍ਰੰਥ ਕਹਿ ਸਕਦੇ ਹਾਂ ਉਹਦੇ ਵਿੱਚ ਕਿਤੇ ਵੀ ਨਹੀਂ ਲਿਖਿਆ ਹੋਇਆ ਕਿ ਅਸੀਂ ਕਿਸੇ ਬੇਜ਼ੁਬਾਨ ਨੂੰ ਮਾਰੀਏ ਤੇ ਪਰਮਾਤਮਾ ਜਿਹੜਾ ਖੁਸ਼ ਹੁੰਦਾ।
ਜੀ ਸਰ, ਅੱਜ ਜਿਹੜਾ ਬੱਕਰ ਮੰਡੀ ਆਏ, ਕੀ ਕਹਿਣਾ ਚਾਹੁੰਦੇ?
ਅੱਜ ਅਸੀਂ ਡਾਕਟਰ ਰੋਹਨ ਮਹਿਰਾ ਜੀ ਦੇ ਨਾਲ ਬੱਕਰ ਮੰਡੀ ਆਏ ਹਾਂ। ਅਸੀਂ ਇਹ ਦੇਖਣ ਆਏ ਸੀ ਕਿ ਕੋਈ ਅਤਿਆਚਾਰ ਹੋ ਰਿਹਾ ਕਿ ਨਹੀਂ ਹੋ ਰਿਹਾ, ਜੇ ਹੋ ਰਿਹਾ ਤੇ ਕਿਉਂ ਹੋ ਰਿਹਾ ਔਰ ਕੌਣ ਕਰ ਰਿਹਾ। ਅਸੀਂ ਨਹੀਂ ਚਾਹੁੰਦਾ ਕਿ ਬੇਜ਼ੁਬਾਨ ਤੇ ਕੋਈ ਅਤਿਆਚਾਰ ਹੋਵੇ। ਮੈਂ amritsar SPCA ਜਦੋਂ ਇੰਸਪੈਕਟਰ ਸੀ, ਇਸੇ ਬੱਕਰ ਮੰਡੀ ਤੋਂ ਮੈਂ ਭੇਡੂ ਔਰ ਬੱਕਰੇ ਦੋ ਵਾਰੀ ਚੁੱਕ ਕੇ ਖੜੇ ਸੀ, ਕਿਉਂਕਿ ਉਹ ਜ਼ਖਮੀ ਸੀ, ਉਹਨਾਂ ਨੂੰ ਕੀੜੇ ਪਏ ਹੋਏ ਸੀ। ਔਰ ਮੈਂ amritsar ਸਲਾਟਰ ਹਾਊਸ ਤੇ ਵੀ ਰੇਡ ਕੀਤਾ ਸੀ। ਮੈਂ ਉੱਥੇ ਵੀ ਦੇਖਿਆ ਸੀ ਮੌਕੇ ਤੇ ਜਾ ਕੇ ਕਿ ਪ੍ਰੈਗਨੈਂਟ ਬੱਕਰੀਆਂ ਨੂੰ ਕੱਟਿਆ ਗਿਆ ਸੀ ਔਰ ਇਹੋ ਜਿਹੇ ਬੱਕਰੀਆਂ ਦੇ ਬੱਚੇ ਸੀ 4-4 ਮਹੀਨੇ ਦੇ, ਔਰ ਉਹਨਾਂ ਦੀ ਮਾਂ ਨੂੰ ਦੁੱਧ ਪਿਆਉਂਦੀ ਨੂੰ ਹੀ ਕੱਟ ਦਿੱਤਾ ਗਿਆ ਔਰ ਬੱਕਰੀਆਂ ਦੇ ਬੱਚਿਆਂ ਨੂੰ ਵੀ ਕੱਟ ਦਿੱਤਾ ਗਿਆ। ਔਰ ਕੁਝ ਬਿਮਾਰ ਬੱਕਰੇ ਵੀ ਸਨ, ਬੜੇ ਕਮਜ਼ੋਰ ਬੱਕਰੇ, ਕਈਆਂ ਦੀ ਲਿਆਂਦਿਆਂ ਲੋਡਿੰਗ ਅਨਲੋਡਿੰਗ ਦੇ ਵਿੱਚ ਲੱਤ ਵੀ ਟੁੱਟ ਜਾਂਦੀ ਹੈ ਜਾਂ ਜ਼ਖਮੀ ਵੀ ਹੋ ਜਾਂਦੇ ਨੇ, ਉਹਨਾਂ ਨੂੰ ਵੀ ਕੱਟ ਦਿੱਤਾ ਜਾਂਦਾ ਵਾ। ਇਹ ਬਿਲਕੁਲ ਰੂਲ ਦੇ ਖਿਲਾਫ ਹੈ, ਕਾਨੂੰਨ ਦੇ ਖਿਲਾਫ ਹੈ। SPCA ਇਹਨਾਂ ਨੂੰ ਬਰਦਾਸ਼ਤ ਨਹੀਂ ਕਰਦਾ ਔਰ ਕੋਈ ਵੀ ਨਹੀਂ ਚਾਹੁੰਦਾ ਕਿ ਕਿਸੇ ਦੀ ਬੇਜ਼ੁਬਾਨ ਦੀ ਬਦਦੁਆ ਲੈ ਕੇ ਅਸੀਂ ਆਪਣਾ ਢਿੱਡ ਭਰੀਏ, ਅਸੀਂ ਖੁਸ਼ੀ ਮਨਾਈਏ। ਕਦੀ ਵੀ ਬੇਜ਼ੁਬਾਨ ਦੀ ਬਦਦੁਆ ਖਾਲੀ ਨਹੀਂ ਜਾਂਦੀ, ਹਮੇਸ਼ਾ ਹੀ ਇਹਦੀ ਬਦਦੁਆ ਤੁਹਾਨੂੰ ਦੁੱਖ ਕਸ਼ਟ ਤੱਕ ਲੈ ਕੇ ਹੀ ਜਾਏਗੀ। ਇਸ ਕਰਕੇ ਹਮੇਸ਼ਾ ਅਸੀਂ ਲਿਖਦੇ ਹਾਂ ਔਰ ਕਹਿੰਦੇ ਵੀ ਹਾਂ, ਬੀ ਕਾਈਂਡ ਟੂ ਐਨੀਮਲਸ।
ਕੀ ਕਹਿਣਾ ਚਾਹੋਗੇ ਤੁਸੀਂ, ਇੱਕ ਅਫਸਰ ਵੀ ਰਹੇ, ਕਾਨੂੰਨ ਇਹਦੀ ਇਜਾਜ਼ਤ ਦਿੰਦਾ, ਕਾਨੂੰਨ ਦੇ ਵਿੱਚ ਹੈ ਕਿ ਤੁਸੀਂ ਬਲੀ ਦੇ ਸਕਦੇ ਹੋ?
ਕਾਨੂੰਨ ਇਹਦੀ ਬਿਲਕੁਲ ਇਜਾਜ਼ਤ ਨਹੀਂ ਦਿੰਦਾ। ਸਾਡਾ ਕਾਨੂੰਨ ਤੇ ਇਜਾਜ਼ਤ ਨਹੀਂ ਦਿੰਦਾ, ਸਾਡਾ SPCA ਤੇ 1% ਵੀ ਇਜਾਜ਼ਤ ਨਹੀਂ ਦਿੰਦਾ ਕਿ ਕਿਸੇ ਬੇਜ਼ੁਬਾਨ ਨੂੰ, ਕਿਸੇ ਨੂੰ ਇਸ ਤਰੀਕੇ ਨਾਲ ਕੱਟਿਆ ਜਾਵੇ, ਜਾਂ ਕੱਟਣਾ ਹੀ ਨਹੀਂ ਚਾਹੀਦਾ, ਇਹਨਾਂ ਨੂੰ ਮਾਰਨਾ ਹੀ ਨਹੀਂ ਚਾਹੀਦਾ। ਇਹ ਵੀ ਦੁਨੀਆ ਤੇ ਜੀਣ ਆਏ ਨੇ, ਆਪਣੀ ਜੂਨ ਭੋਗਣ ਆਏ ਨੇ। ਪਤਾ ਨਹੀਂ ਇਹਨਾਂ ਵਿਚਾਰਿਆਂ ਨੇ ਪਿਛਲੇ ਜਨਮਾਂ ਦੇ ਵਿੱਚ ਕੀ ਮਾੜੇ ਕੰਮ ਕੀਤੇ ਹੋਣਗੇ ਜਿਹੜੇ ਜਾਨਵਰ ਦੇ ਜੂਨੇ ਪਏ ਨੇ। ਪਰ ਇਹਨਾਂ ਨੂੰ ਜੀਣ ਤਾਂ ਦਿਓ। ਇਹਨਾਂ ਨੂੰ ਜਾਨਵਰ ਜੇ ਬਣ ਕੇ ਆ ਵੀ ਗਏ ਨੇ ਤੇ ਇਹਨਾਂ ਨੂੰ ਪੂਰਾ ਜੀਣ ਦਾ ਹੱਕ ਹੈ। ਔਰ ਸਾਡੀ ਤੁਹਾਡੀ ਡਿਊਟੀ ਹੈ ਇਹਨਾਂ ਦਾ ਧਿਆਨ ਰੱਖਣਾ, ਇਹਨਾਂ ਨੂੰ ਪੱਠੇ ਪਾਣਾ, ਇਹਨਾਂ ਨੂੰ ਚਾਰਾ ਪਾਣਾ, ਇਹਨਾਂ ਦਾ ਟਰੀਟਮੈਂਟ ਕਰਨਾ ਔਰ ਕਰਵਾਉਣਾ, ਇਹਨਾਂ ਦੀ ਹੱਤਿਆ ਰੋਕਣਾ। ਔਰ ਹੱਤਿਆ ਅਸੀਂ ਰੋਕ ਕੇ ਹੀ ਰਹਾਂਗੇ ਬਹੁਤ ਹੀ ਜ਼ੋਰ ਸ਼ੋਰ ਨਾਲ। ਜਿਸ ਤਰ੍ਹਾਂ ਰੋਹਨ ਮਹਿਰਾ ਜੀ ਨੇ ਕਿਹਾ ਕਿ ਅਸੀਂ ਦਿੱਲੀ ਪ੍ਰਧਾਨ ਮੰਤਰੀ ਨੂੰ, ਰਾਸ਼ਟਰਪਤੀ ਤੱਕ ਵੀ ਚਿੱਠੀਆਂ ਲਿਖੀਆਂ ਨੇ ਕਿ ਬੇਜ਼ੁਬਾਨਾਂ ਦੀ ਸਹਾਇਤਾ ਕੀਤੀ ਜਾਵੇ। ਅਸੀਂ ਸਾਰੇ ਇਕਜੁੱਟ ਹੋ ਕੇ ਹੀ ਇਹ ਕੰਮ ਕਰ ਸਕਦੇ ਹਾਂ।